Punjab ਸਰਕਾਰ ਦੇ ਵੱਲੋਂ Punjab ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਜੇਕਰ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਖੇਡਾਂ ਵਤਨ Punjab ਦੀਆਂ ਸੀਜ਼ਨ 3 ਦਾ ਆਗਾਜ਼ ਕੀਤਾ ਜਾ ਰਿਹਾ। ਇਸ ਸਮੇਂ ਅਸੀਂ Sangrur ਦੇ ਵਾਰ ਹੀਰੋ ਸਟੇਡੀਅਮ ਵਿੱਚ ਖੜੇ ਹਾਂ, ਜਿੱਥੇ ਕੱਲ 29 ਤਰੀਕ ਨੂੰ 5 ਵਜੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸੇ ਸਟੇਡੀਅਮ ਦੇ ਵਿੱਚੋਂ ਖੇਡਾਂ ਵਤਨ Punjab ਦੀਆਂ ਆਗਾਜ਼ ਕਰਨਗੇ। ਪਰ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਜੋ ਬੱਚੇ ਨੇ ਉਹਨਾਂ ਦੀਆਂ ਤਿਆਰੀਆਂ ਪੂਰੀਆਂ ਨੇ। ਉੱਥੇ ਹੀ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਜਿੱਥੇ ਖੇਡਾਂ ਵਤਨ Punjab ਦੀਆਂ ਆਗਾਜ਼ ਹੋਊਗਾ, Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਦਘਾਟਨ ਕਰਨਗੇ, ਉਸੇ ਹੀ ਇਸ ਦੇ ਨਾਲ ਨਾਲ Punjab ਦੇ ਮਸ਼ਹੂਰ ਕਲਾਕਾਰ ਗੁਰਦਾਸ ਮਾਨ ਅਤੇ ਉਹਨਾਂ ਦੇ ਨਾਲ ਹੋਰ ਕਈ Punjab ਦੇ ਕਲਾਕਾਰ ਨੇ ਜੋ ਬੱਚਿਆਂ ਅਤੇ Sangrur ਦੇ ਲੋਕਾਂ ਤੇ ਖਿਡਾਰੀਆਂ ਦਾ ਮਨੋਰੰਜਨ ਵੀ ਕਰਨਗੇ। ਇਸੇ ਜਗ੍ਹਾ ਦੇ ਉੱਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੱਲ ਸ਼ਾਮੀ 5 ਵਜੇ ਦੱਸਿਆ ਜਾ ਰਿਹਾ ਕਿ ਉਦਘਾਟਨ ਸਮਾਰੋਹ ਆ। ਉਸ ਦੌਰਾਨ ਭਗਵੰਤ ਸਿੰਘ ਮਾਨ ਅਤੇ ਹੋਰ ਜੋ ਕੈਬਨਿਟ ਮੰਤਰੀ ਨੇ ਉਹਨਾਂ ਦਾ ਪਰਿਵਾਰ ਵੀ ਸ਼ਾਮਲ ਹੋ ਸਕਦਾ। ਇਸ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਅਧਿਕਾਰੀਆਂ ਦੇ ਨਾਲ ਗੱਲ ਕਰ ਲੈਂਦੇ ਆ, ਉਹਨਾਂ ਤੋਂ ਪੁੱਛਦੇ ਆ ਵੀ ਉਹ ਕੱਲ ਦਾ ਪ੍ਰੋਗਰਾਮ ਆ, ਕਿਸ ਤਰ੍ਹਾਂ ਦੀਆਂ ਤਿਆਰੀਆਂ। ਅੱਜ ਸਾਡੇ ਨਾਲ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਆ ਕਿ ਜਿੱਥੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ ਹੀਰੋ ਸਟੇਡੀਅਮ ਵਿਖੇ ਖੇਡਾਂ ਵਤਨ Punjab ਦੀਆਂ ਸੀਜ਼ਨ 3 ਦੀ ਸ਼ੁਰੂਆਤ ਕਰਨਗੇ, ਕੀ ਨੇ ਤਿਆਰੀਆਂ, ਕਿੰਨੀਆਂ ਕੁ ਤਿਆਰੀਆਂ ਹੋ ਚੁੱਕੀਆਂ ਨੇ, ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਜੇਕਰ ਗੱਲ ਕੀਤੀ ਜਾਵੇ, ਤਿਆਰੀਆਂ ਦੀ ਗੱਲ ਕਰ ਲਈਏ ਤਾਂ ਕਿੰਨੀਆਂ ਕੁ ਤਿਆਰੀਆਂ ਹੋ ਚੁੱਕੀਆਂ ਨੇ?
ਜੀ, ਸਾਡੀਆਂ ਤਿਆਰੀਆਂ ਜਿਵੇਂ ਤੁਸੀਂ ਦੇਖ ਸਕਦੇ ਹੋ ਮੁਕੰਮਲ ਨੇ। ਜਿਹੜੀ ਹੈਗੀ ਰਿਹਰਸਲ ਆ ਕਲਚਰਲ ਪ੍ਰੋਗਰਾਮਸ ਦੀ, ਸਪੋਰਟਸ ਇਵੈਂਟਸ ਦੀਆਂ ਚੱਲ ਰਹੀਆਂ ਹੈਗੀਆਂ। ਖੇਡਾਂ ਵਤਨ Punjab ਦੀਆਂ ਦਾ ਸੀਜ਼ਨ 3 ਜਿਹੜਾ ਹੈਗਾ ਉਹ Sangrur ਦੇ ਵਿੱਚ ਕੱਲ ਇਨੋਗਰੇਟ ਕੀਤਾ ਜਾਵੇਗਾ। ਇਹਦੀ ਜਿਹੜੀ ਓਪਨਿੰਗ ਸੈਰਾਮਨੀ ਇੱਥੇ ਕੀਤੀ ਜਾ ਰਹੀ, ਸਮੁੱਚੀ ਕੈਬਨਿਟ ਤੇ ਸਮੂਹ ਐਮਐਲਏ ਸਾਹਿਬਾਨ ਤੇ ਵੱਖ-ਵੱਖ ਸ਼ਖਸੀਅਤਾਂ ਇੱਥੇ ਜਿਹੜੀ ਹੈਗੀ ਸ਼ਮੂਲੀਅਤ ਕਰਨਗੀਆਂ।
ਜੇਕਰ ਸਰ ਗੱਲ ਕੀਤੀ ਜਾਵੇ, ਆਖਿਆ ਜਾ ਰਿਹਾ ਕਿ ਜਿੱਥੇ Punjab ਦੇ ਮੁੱਖ ਮੰਤਰੀ ਉਦਘਾਟਨ ਕਰਨਗੇ ਤੇ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਨਾਮਚੀਨ ਕਲਾਕਾਰ ਆ ਰਹੇ ਨੇ।
ਜੀ ਬਿਲਕੁਲ ਜੀ, ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜਿਹੜਾ ਹੈਗੀ ਇਹਦੀ ਸ਼ੁਰੂਆਤ ਕੀਤੀ ਜਾਵੇਗੀ ਤੇ ਕਲਚਰਲ ਪਰਫਾਰਮੈਂਸਸ ਵਾਸਤੇ ਇੱਥੇ ਗੁਰਦਾਸ ਮਾਨ ਸਾਹਿਬ ਜੀ ਆਪ ਆ ਰਹੇ ਨੇ। ਨਾਲ ਹੀ ਜਿਹੜੇ ਹੋਰ ਕਲਾਕਾਰ ਜਿਵੇਂ ਕਿ ਢਿੱਲੋਂ ਜੀ, ਪਨੀ ਪੰਧੇਰ ਜੀ, ਹਰਭਜਨ ਸ਼ੇਰਾ ਜੀ, ਉਹ ਵੀ ਸਭ ਆ ਰਹੇ ਹੈਗੇ। ਟੋਟਲ 5 ਤੋਂ 6 ਕਲਾਕਾਰ ਇੱਥੇ ਆ ਕੇ ਲਾਈਵ ਪਰਫਾਰਮ ਕਰਨਗੇ ਤੇ Sangrur ਵਾਸੀਆਂ ਦਾ ਜਿਹੜਾ ਹੈਗਾ ਮਨੋਰੰਜਨ ਕਰਨਗੇ।
ਜੇਕਰ ਸਰ ਸਮੇਂ ਦੀ ਗੱਲ ਕਰ ਲਈਏ, ਤਰੀਕ ਤਾਂ ਲੋਕਾਂ ਨੂੰ ਪਤਾ ਲੱਗ ਗਈ ਵੀ ਕੱਲ ਨੂੰ ਵੱਡਾ ਇੱਕ ਪ੍ਰੋਗਰਾਮ ਹੋਣਾ, ਸਮਾਂ ਕੀ ਹੈ ਜੀ?
ਜੀ, ਇਹ ਜਿਹੜੇ ਸਾਡੇ ਇਵੈਂਟਸ ਨੇ, ਜਿਹੜੀ performances, dance performances, cultural performances, sport performances, singing performances ਜਿਹੜੀਆਂ ਹੈਗੀਆਂ, ਇਹ 5 ਵਜੇ ਤੋਂ ਸ਼ੁਰੂ ਹੋ ਜਾਣਗੀਆਂ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਜਿਹੜੇ ਹੈਗੇ ਡੈਡੀਕੇਟਿਡ ਪਾਰਕਿੰਗ ਸਪੇਸਿਸ ਬਣਾਈਆਂ ਹੋਈਆਂ ਹੈਗੀਆਂ, ਜਿਹੜੇ ਬਾਹਰੋਂ ਆ ਰਹੇ ਉਹਨਾਂ ਵਾਸਤੇ ਵੀ ਉਹ ਡੈਡੀਕੇਟਡ ਪਾਰਕਿੰਗ ਸਪੇਸ ਤੇ ਆਪਣੀ ਗੱਡੀਆਂ ਪਾਰਕ ਕਰਨ ਤੇ ਫਿਰ ਇੱਥੇ ਆਉਣ। 5 ਵਜੇ ਤੋਂ ਬਾਅਦ ਜਿਹੜੀ ਹੈਗੀ ਐਂਟਰੀ ਨਹੀਂ ਹੋ ਪਾਵੇਗੀ, ਕਿਉਂਕਿ ਜਦੋਂ ਇੱਕ ਵਾਰੀ ਭਰ ਗਿਆ, ਉਸ ਤੋਂ ਬਾਅਦ ਇੱਥੇ ਐਂਟਰੀ ਆਪਾਂ ਉਹ ਕਰਾ ਨਹੀਂ ਸਕਦੇ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਮੀਡੀਆ ਦੇ ਸਾਥੀਆਂ ਰਾਹੀਂ ਕਿ 5 ਵਜੇ ਤੱਕ ਇੱਥੇ ਆ ਜਾਣ, ਜਿਸ ਕਰਕੇ ਆਪਾਂ ਪੂਰੇ ਦੇ ਪੂਰੇ ਸ਼ੋਅ ਦਾ, 3-4 ਘੰਟੇ ਦਾ ਸ਼ੋਅ ਹੈ, ਉਹਦਾ ਪੂਰਾ ਮਨੋਰੰਜਨ ਕਰਨਾ।
ਜੀ ਬਿਲਕੁਲ, ਇਹ ਸੀ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ Sangrur, ਜਿਨ੍ਹਾਂ ਨੇ ਦੱਸਿਆ ਕਿ ਕੱਲ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੇਡਾਂ ਵਤਨ Punjab ਦੀਆਂ ਜੋ ਸੀਜ਼ਨ 3 ਆ ਉਸ ਦਾ ਆਗਾਜ਼ ਹੋਊਗਾ ਤੇ ਇਸ ਦੇ ਵਿੱਚ ਜਿੱਥੇ Punjab ਦੇ ਮੁੱਖ ਮੰਤਰੀ ਪਹੁੰਚਣਗੇ, ਉੱਥੇ ਹੀ ਜੇਕਰ ਗੱਲ ਕਰ ਲਈਏ ਤਾਂ Punjab ਦੀ ਸਮੁੱਚੀ ਜੋ ਕੈਬਨਿਟ ਦੀ ਟੀਮ ਆ ਉਹ ਪਹੁੰਚੇਗੀ, ਐਮਐਲਏ ਸਾਹਿਬਾਨ ਪਹੁੰਚਣਗੇ ਤੇ ਹੋਰ ਉੱਚ ਅਧਿਕਾਰੀ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਗੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, Sangrur.